Punjab revenue ਅਫਸਰ ਐਸੋਸੀਏਸ਼ਨ ਬਾਕੀ ਕਈ ਯੂਨੀਅਨਾਂ ਨਾਲ ਮਿਲ ਕੇ ਇੱਕ ਬੈਠਕ ਕਰਦੀ ਹੈ। ਸੱਤ ਤਰੀਕ ਤੱਕ ਸਸਪੈਂਡ ਕੀਤਾ ਗਿਆ ਕੰਮ ਕਿ ਅਸੀਂ ਰਜਿਸਟਰੀਆਂ ਦਾ ਕੰਮ ਨਹੀਂ ਕਰਨਾ, ਰਜਿਸਟ੍ਰੇਸ਼ਨ ਕਰਕੇ ਹੀ ਸਾਡੇ ਮੱਥੇ ਤੇ ਕਲੰਕ ਲੱਗ ਜਾਂਦਾ ਹੈ, ਸਰਕਾਰ ਸਾਨੂੰ ਬਦਨਾਮ ਕਰਦੀ ਹੈ ਚੋਰ ਚੋਰ ਕਹਿ ਕੇ। ਇਹ ਹਾਲੇ ਗੱਲਾਂ ਕਹਿਣ ਦੀ ਦੇਰ ਸੀ ਤੇ ਚੇਤਾਵਨੀ ਮੁੱਖ ਮੰਤਰੀ bhagwant mann ਨੇ ਪਹਿਲਾਂ ਹੀ ਦਿੱਤੀ ਹੋਈ ਸੀ ਤੇ ਆਖਰਕਾਰ ਉਹ ਦੇਰ ਸ਼ਾਮ ਤੱਕ ਸੂਚੀ ਆ ਜਾਂਦੀ ਹੈ ਕਿ ਪੰਦਰਾਂ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਇਹ ਉਹਨਾਂ ਸਸਪੈਂਡ ਕੀਤੇ ਗਏ ਤਹਿਸੀਲਦਾਰਾਂ ਦੇ ਉੱਤੇ ਕੀਤੀ ਗਈ ਕਾਰਵਾਈ ਹੈ, ਸਰਕਾਰ ਦਾ ਵੱਡਾ ਐਕਸ਼ਨ ਹੈ ਜਿਨ੍ਹਾਂ ਨੇ ਰਜਿਸਟਰੀਆਂ ਦਾ ਕੰਮ ਕਰਨ ਤੋਂ ਨਾ ਕਰ ਦਿੱਤੀ ਸੀ। ਹਾਲਾਂਕਿ ਬਹੁਤੇ ਪਹਿਲਾਂ ਤੋਂ ਹੀ ਤੈਨਾਤ ਸੀ ਆਪਣੀਆਂ ਸੀਟਾਂ ਤੇ, ਸਮੂਹਿਕ ਛੁੱਟੀ ਉਹਨਾਂ ਨੇ ਬੰਦ ਸੋਮਵਾਰ ਨੂੰ ਹੀ ਕਰ ਦਿੱਤੀ ਸੀ। ਮੰਗਲਵਾਰ ਦਾ ਦਿਨ ਹੈ ਜਿਹੜਾ ਉਹ ਕੰਮਕਾਜ ਦੇ ਉੱਤੇ ਸਨ। ਪਰ ਜਿਹੜੀ ਰਹੀ ਗੱਲ ਉਸ ਤੋਂ ਬਾਅਦ ਐਕਸ਼ਨ ਕਰਨ ਦੀ ਗੱਲ ਸਰਕਾਰ ਦੇ, ਉਹ ਉਹਨਾਂ ਉੱਤੇ ਲਿਆ ਗਿਆ ਜਿਨ੍ਹਾਂ ਨੇ ਰਜਿਸਟ੍ਰੇਸ਼ਨ ਦਾ ਕੰਮ ਹੈ ਜਿਹੜਾ ਬਿਲਕੁਲ ਨਾ ਕਰ ਦਿੱਤੀ ਕਿ ਅਸੀਂ ਨਹੀਂ ਕਰਨਾ। ਉਸ ਦੇ ਵਿੱਚ ਜਥੇਬੰਦੀ ਦੇ ਪ੍ਰਧਾਨ lachhman singh ਆ ਜਿਹੜੇ, ਉਹ ਵੀ ਉਸ ਵਿੱਚ ਹਾਜ਼ਰ ਸਨ ਤੇ ਉਹਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਗਈ ਹੈ। ਤੇ ਹੋਰ ਜਿਹੜੇ ਵੱਖੋ ਵੱਖਰੇ ਚੌਦਾਂ ਹੋਰ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਨੇ, ਉਹਨਾਂ ਦੀ ਸੂਚੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪਰ ਉਹਨਾਂ ਨੇ ਸਰਕਾਰ ਦੇ ਖਿਲਾਫ ਝੰਡਾ ਚੁੱਕਿਆ ਸੀ, ਬਗਾਵਤ ਕੀਤੀ ਸੀ, ਇਹ ਕਿਹਾ ਸੀ ਕਿ ਕਿਸੇ ਤੋਂ ਵੀ ਚਾਹੇ ਸਰਕਾਰ ਕੰਮ ਕਰਵਾ ਸਕਦੀ ਹੈ ਤੇ ਮੁੱਖ ਮੰਤਰੀ ਨੇ ਰਾਹ ਅਪਣਾਇਆ ਵੀ। ਸਮੂਹ ਡਿਪਟੀ ਕਮਿਸ਼ਨਰਾਂ ਨੂੰ ਐਫ ਸੀ ਆਰ ਵੱਲੋਂ ਨੋਟਿਸ ਕੱਢ ਦਿੱਤੇ ਗਏ, ਇਹ ਕਹਿ ਦਿੱਤਾ ਗਿਆ ਕਿ ਤੁਸੀਂ ਕੰਮ ਕਾਨੂੰਗੋ, ਚਾਹੇ ਪ੍ਰਿੰਸੀਪਲ ਚਾਹੇ ਹੈੱਡਮਾਸਟਰ ਕਿਸੇ ਤੋਂ ਕਰਾ ਲਓ, ਕੰਮ ਨਹੀਂ ਰੁਕਣਾ ਚਾਹੀਦਾ। ਜਿਨ੍ਹਾਂ ਨੇ ਅਪਾਇੰਟਮੈਂਟ ਲਈ ਹੋਈ ਹੈ ਲੋਕਾਂ ਦੀ ਖੱਜਲ ਖੁਆਰੀ ਨਹੀਂ ਹੋਣੀ ਚਾਹੀਦੀ, ਕਿਉਂਕਿ ਇੱਥੇ ਜ਼ਿਕਰ ਕਰਨਾ ਬਣਦਾ ਸਰਕਾਰ ਨੇ ਪਹਿਲਾਂ ਤੋਂ ਹੀ ਇਕੱਤੀ ਅਗਸਤ ਤੱਕ ਜਿਹੜੀ ਆ ਮਿਆਦ ਵਧਾ ਦਿੱਤੀ ਹੈ, ਉਹ ਸਮਾਂ ਵਧਾ ਦਿੱਤਾ ਹੈ ਰਜਿਸਟਰੀਆਂ ਕਰਵਾਉਣ ਦਾ। ਜਿਨ੍ਹਾਂ ਨੇ ਆਪਣੇ ਆਪਣੇ ਕੰਮਾਂ ਦੇ ਵਿੱਚ ਹਾਲੇ ਰਜਿਸਟਰੀਆਂ ਨਹੀਂ ਕਰਵਾਈਆਂ, ਪਲਾਟਾਂ ਨੂੰ ਲੈ ਕੇ, ਹੋਰ ਜਿਹੜੀਆਂ ਜ਼ਮੀਨ ਜਾਇਦਾਦ ਨੂੰ ਲੈ ਕੇ। ਹੁਣ ਉਸ ਮਾਮਲੇ ਦੇ ਵਿੱਚ ਜਿੱਥੇ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਅੜਦੇ ਨੇ, ਪੰਜਾਬ ਰੈਵਨਿਊ ਅਫਸਰ ਐਸੋਸੀਏਸ਼ਨ ਜਿਹੜੀ ਬਾਕੀ ਉਹਨਾਂ ਨਾਲ ਮਿਲ ਕੇ ਕੰਮਕਾਰ ਦੇ ਲਈ ਬੈਠਕ ਕਰਦੀ ਹੈ, ਇੱਕ ਸਾਂਝੇ ਫਰੰਟ ਬਣਾਏ ਜਾਣ ਦੀ ਗੱਲ ਆਉਂਦੀ ਹੈ। ਪਰ ਕਾਨੂੰਗੋ ਦੀ ਜਿੱਥੇ ਡਿਊਟੀ ਲਾਈ ਗਈ ਉਹਨਾਂ ਨੇ ਰਜਿਸਟਰੀਆਂ ਦਾ ਕੰਮ ਸ਼ੁਰੂ ਕਰ ਦਿੱਤਾ, ਜਿੱਥੇ ਕਿਸੇ ਹੋਰ ਦੀ ਡਿਊਟੀ ਲਾਈ ਗਈ ਕਿ ਜਦੋਂ ਤੱਕ ਸਬ ਰਜਿਸਟਰਾਰ, ਤਹਿਸੀਲਦਾਰ, ਨਾਇਬ ਤਹਿਸੀਲਦਾਰ ਇਹ ਕੰਮ ਨਹੀਂ ਕਰਦੇ ਉਦੋਂ ਤੱਕ ਤੁਸੀਂ ਕੰਮ ਸਾਂਭੋ। ਔਰ ਕਈਆਂ ਨੇ ਤਾਂ ਸਰਕਾਰ ਦੀ ਘੁਰਕੀ ਤੋਂ ਬਾਅਦ, ਮੁੱਖ ਮੰਤਰੀ ਦੀ ਪਾਈ ਫੇਸਬੁੱਕ ਦੇ ਉੱਤੇ ਪੋਸਟ ਤੋਂ ਬਾਅਦ ਜਦੋਂ ਕਿਹਾ ਗਿਆ ਕਿ ਕਿੱਥੇ ਤੇ ਕਿਵੇਂ ਜੁਆਇਨ ਕਰਾਉਣਾ ਹੁਣ ਲੋਕ ਫੈਸਲਾ ਕਰਨਗੇ, ਉਸ ਤੋਂ ਬਾਅਦ ਕਈਆਂ ਨੇ ਤੇ ਕੰਮ ਰਜਿਸਟ੍ਰੇਸ਼ਨ ਦਾ ਵੀ ਸ਼ੁਰੂ ਕਰ ਦਿੱਤਾ ਆਪਣੀਆਂ ਆਪਣੀਆਂ ਸੀਟਾਂ ਤੇ ਜੋ ਰਿਪੋਰਟਾਂ ਮਿਲੀਆਂ ਨੇ। ਹੁਣ ਗੱਲ ਆਉਂਦੀ ਹੈ ਕਿ ਫਿਰ ਸਸਪੈਂਡ ਕਿਉਂ ਕੀਤੇ ਗਏ? ਸਸਪੈਂਡ ਕਰਨ ਦਾ ਸਿੱਧਾ ਸਿੱਧਾ ਸਪਸ਼ਟ ਕਾਰਨ ਇਹ ਹੈ ਕਿ ਜਿਨ੍ਹਾਂ ਨੇ ਗੱਲ ਸਰਕਾਰ ਦੀ ਉਹ ਨਹੀਂ ਮੰਨੀ ਰਜਿਸਟ੍ਰੇਸ਼ਨ ਕਰਨ ਦੀ, ਕਿਉਂਕਿ ਉਹਨਾਂ ਦੀ ਦਲੀਲ ਇਹ ਸੀ ਅਫਸਰਾਂ ਦੀ ਕਿ ਸਾਡੇ ਦੋ ਅਫਸਰ ਹੈ, ਖਾਸ ਕਰਕੇ ਇੱਕ ਸਬ ਰਜਿਸਟਰਾਰ ਨੇ ਜਿਹੜੇ ਸਰਾਂ ਔਰ ਦੂਸਰੇ ਚੰਨੀ ਜਿਹੜੇ ਉਹਨਾਂ ਦੀ ਜਥੇਬੰਦੀ ਦੇ ਪ੍ਰਧਾਨ ਵੀ ਸੀ, ਤਪੇ ਦੇ ਵਿੱਚ ਤਾਇਨਾਤ ਸੀ, ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਵਿਜੀਲੈਂਸ ਦੇ ਉੱਤੇ ਦੋਸ਼ ਲਾਏ ਗਏ ਕਿ ਨਿਸ਼ਾਨਾ ਬਣਾਇਆ ਗਿਆ, ਵਿਜੀਲੈਂਸ ਦੇ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਉਹਨਾਂ ਅਫਸਰਾਂ ਨੇ ਤੇ ਇੱਥੋਂ ਤੱਕ ਵੀ ਚੇਤਾਵਨੀ ਦਿੱਤੀ ਸੀ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਰਾਜਸੀ ਆਗੂਆਂ ਦਾ, ਨੇਤਾਵਾਂ ਦਾ, ਜਿਸ ਦੇ ਵਿੱਚ ਹੋ ਸਕਦਾ ਸੱਤਾ ਧਿਰ ਦੇ ਵਿਧਾਇਕ ਵੀ ਸ਼ਾਮਲ ਹੋਣ, ਉਹਨਾਂ ਦਾ ਰਿਕਾਰਡ ਜ਼ਮੀਨ ਜਾਇਦਾਦਾਂ ਦਾ ਕਿ ਕਿੰਨੀ ਕਿੰਨੀ ਪ੍ਰਾਪਰਟੀ ਜਾਇਦਾਦ ਉਹਨਾਂ ਨੇ ਕਿੰਨੇ ਸਮੇਂ 'ਚ ਬਣਾ ਲਈ, ਤੇ ਵਿਜੀਲੈਂਸ ਦੇ ਵੀ ਕਈ ਅਧਿਕਾਰੀਆਂ ਦਾ, ਫਿਰ ਜਾਇਦਾਦ ਅਸੀਂ ਨਸ਼ਰ ਕਰ ਦਿਆਂਗੇ। ਇਸ ਤਰ੍ਹਾਂ ਦੀ ਜਿਹੜੀ ਗੱਲਬਾਤ ਚੱਲਦੀ ਰਹੀ। ਹਾਲਾਂਕਿ ਕਈਆਂ ਨੇ ਟਿੱਪਣੀਆਂ ਕੀਤੀ ਕਿ ਬਲੈਕਮੇਲ ਕਰਨ ਦਾ ਤਰੀਕਾ ਕਿਉਂ ਲੱਭ ਲਿਆ ਅਫਸਰਾਂ ਨੇ। ਸਿੱਧਾ ਜੇਕਰ ਤੁਹਾਡੇ ਕੋਲ ਕੋਈ ਤੱਥ ਨੇ ਕਿਸੇ ਦੇ ਖਿਲਾਫ ਤੇ ਰੱਖ ਕਿਉਂ ਨਹੀਂ ਦਿੰਦੇ ਲੋਕਾਂ ਦੇ ਸਾਹਮਣੇ, ਇਹ ਕੀ ਗੱਲ ਕੀਤੀ ਜਾ ਰਹੀ ਹੈ? ਹਾਲਾਂਕਿ ਉਹਨਾਂ ਦੀ ਦਲੀਲ ਸੀ ਕਿ ਅਸੀਂ ਡੇਟਾ ਇਕੱਠਾ ਕਰ ਰਹੇ ਹਾਂ, ਪਰ ਹੁਣ ਡੇਟਾ ਇਕੱਠਾ ਹੋਇਆ ਕਿ ਨਹੀਂ ਹੋਇਆ, ਪਰ ਉਸ ਪਾਸਿਓਂ ਪੰਦਰਾਂ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰਾਂ ਦੇ ਖਿਲਾਫ ਐਕਸ਼ਨ ਸਰਕਾਰ ਨੇ ਜ਼ਰੂਰ ਲੈ ਲਿਆ। ਜਿਸ ਦੇ ਵਿੱਚ ਜੇਕਰ ਇੱਕ ਗੱਲ ਕਰੀਏ ਆਰਡਰ ਦੀ, ਇੱਕ ਵੱਖਰੇ ਤੌਰ ਦੇ ਉੱਤੇ ਆਰਡਰ ਕੱਢਿਆ ਗਿਆ ਜਿਸ ਦੇ ਵਿੱਚ ਮੇਜਰ ਪਨਿਸ਼ਮੈਂਟ ਜਿਹੜਾ ਰੂਲ ਹੈ ਅੱਠ ਪੰਜਾਬ ਸਿਵਲ ਸਰਵਿਸਿਜ਼ ਦਾ ਰੂਲ ਉੱਨੀ ਸੌ ਸੱਤਰ ਦੇ ਤਹਿਤ ਜਿਹੜਾ ਆ lachhman singh tehsildar ਪੱਟੀ ਡਿਸਟ੍ਰਿਕਟ ਤਰਨਤਾਰਨ ਦੇ ਉੱਤੇ ਕਾਰਵਾਈ ਕੀਤੀ ਗਈ ਹੈ ਤੇ ਉਹਨਾਂ ਨੂੰ ਜਿਹੜਾ ਸਸਪੈਂਸ਼ਨ ਹੈ ਜਿਹੜਾ ਤੁਰੰਤ ਪ੍ਰਭਾਵ ਦੇ ਨਾਲ ਕਰ ਦਿੱਤਾ ਗਿਆ। ਔਰ ਉਹਨਾਂ ਦਾ ਜਿਹੜਾ ਇੱਕ ਆਰਡਰ ਆਉਂਦਾ ਹੈ, ਇਹ ਅਨੁਰਾਗ ਵਰਮਾ ਨੇ ਜਿਹੜੇ additional chief secretary cum financial commissioner revenue F C R, ਉਹਨਾਂ ਦੇ ਵੱਲੋਂ ਇਹ ਆਰਡਰ ਕੱਢਿਆ ਗਿਆ ਤੇ ਆਰਡਰ ਇੱਕ ਨਹੀਂ ਹੈ। ਇਸੇ ਤਰ੍ਹਾਂ ਜਿਹੜਾ ਹੈ ਤਹਿਸੀਲਦਾਰਾਂ ਦੇ ਖਿਲਾਫ ਜਿਹੜਾ ਇੱਕ ਆਰਡਰ ਕੱਢਿਆ ਗਿਆ, ਉਸ ਦੇ ਵਿੱਚ ਮੋਗਾ, ਫਿਰੋਜ਼ਪੁਰ, ਮੁਕਤਸਰ ਸਾਹਿਬ ਦੇ ਜ਼ਿਆਦਾਤਰ ਜਿਹੜੇ ਨੇ ਉਹ ਉਹਨਾਂ ਨੇ ਸ਼ਾਇਦ ਏਕਾ ਕਰ ਲਿਆ ਹੋਵੇਗਾ ਕਿ ਅਸੀਂ ਕੰਮ ਨਹੀਂ ਕਰਨਾ, ਸਰਕਾਰ ਦੀ ਨਹੀਂ ਮੰਨਣੀ, ਇਸੇ ਕਰਕੇ ਉਹਨਾਂ ਉੱਤੇ ਜ਼ਿਆਦਾ ਕਾਰਵਾਈ ਹੋਈ ਹੈ। ਜਿਸ ਦੇ ਵਿੱਚ ਗੁਰਮੁਖ ਸਿੰਘ ਤਹਿਸੀਲਦਾਰ ਨੇ ਬਾਘਾ ਪੁਰਾਣਾ ਤੋਂ, ਭੀਮ ਸਿੰਘ ਨਾਇਬ ਤਹਿਸੀਲਦਾਰ ਨੇ ਬਾਘਾ ਪੁਰਾਣਾ ਤੋਂ, ਅਮਰਪ੍ਰੀਤ ਸਿੰਘ ਨਾਇਬ ਤਹਿਸੀਲਦਾਰ ਸਮਾਲਸਰ ਤੋਂ ਨੇ, ਰਮੇਸ਼ ਢੀਂਗੜਾ ਨੇ ਜਿਹੜੇ ਕਿ ਨਾਇਬ ਤਹਿਸੀਲਦਾਰ ਧਰਮਕੋਟ ਨੇ, ਹਮੀਸ਼ ਕੁਮਾਰ ਨਾਇਬ ਤਹਿਸੀਲਦਾਰ ਬਦਨੀ ਕਲਾਂ, ਸੁਖਵਿੰਦਰ ਸਿੰਘ ਨਾਇਬ ਤਹਿਸੀਲਦਾਰ ਨਿਹਾਲ ਸਿੰਘ ਵਾਲਾ, ਰਜਿੰਦਰ ਸਿੰਘ ਤਹਿਸੀਲਦਾਰ ਗੁਰੂ ਹਰਸਹਾਏ ਐਡੀਸ਼ਨਲ ਚਾਰਜ ਉਹਨਾਂ ਕੋਲ ਫਿਰੋਜ਼ਪੁਰ ਦਾ ਵੀ ਸੀ, ਉਹਨਾਂ ਨੂੰ ਵੀ ਸਸਪੈਂਡ ਕੀਤਾ ਗਿਆ। ਜਗਤਾਰ ਸਿੰਘ ਨਾਇਬ ਤਹਿਸੀਲਦਾਰ ਫਿਰੋਜ਼ਪੁਰ, ਜਤਿੰਦਰਪਾਲ ਸਿੰਘ ਤਹਿਸੀਲਦਾਰ ਮਲੋਟ ਐਡੀਸ਼ਨਲ ਚਾਰਜ ਉਹਨਾਂ ਕੋਲ ਸ੍ਰੀ ਮੁਕਤਸਰ ਸਾਹਿਬ ਦਾ ਵੀ ਸੀ, ਔਰ ਰਣਜੀਤ ਸਿੰਘ ਖਹਿਰਾ ਨਾਇਬ ਤਹਿਸੀਲਦਾਰ ਨੇ ਜਿਹੜੇ ਮੁਕਤਸਰ ਸਾਹਿਬ ਦੇ ਵਿੱਚ, ਪਰਮਿੰਦਰ ਸਿੰਘ ਤਹਿਸੀਲਦਾਰ ਨੇ ਬਰੀਵਾਲਾ, ਕਮਲਦੀਪ ਸਿੰਘ ਬਰਾੜ ਤਹਿਸੀਲਦਾਰ ਗਿੱਦੜਬਾਹਾ। ਤਾਂ ਇਹਨਾਂ ਦੇ ਉੱਤੇ ਜਿਹੜੀ ਆ ਉਹ ਕਾਰਵਾਈ ਕੀਤੀ ਜਾਂਦੀ ਹੈ। ਤਾਂ ਹੁਣ ਇਹ ਪੰਦਰਾਂ ਜਿਹੜੇ ਨੇ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਜਿਨ੍ਹਾਂ ਦੇ ਖਿਲਾਫ ਕਾਰਵਾਈ ਕਰ ਦਿੱਤੀ ਗਈ, ਇਹਨਾਂ ਵਿੱਚ ਬਹੁਤਾਤ ਗਿਣਤੀ ਫਿਰੋਜ਼ਪੁਰ, ਮੁਕਤਸਰ ਤੇ ਮੋਗਾ ਜ਼ਿਲ੍ਹੇ ਨਾਲ ਸੰਬੰਧਿਤ ਹੈ। ਤਾਂ ਹੁਣ ਦੇਖਦੇ ਹਾਂ ਕਿ ਇਹ ਸਸਪੈਂਸ਼ਨ ਤੋਂ ਬਾਅਦ ਸਰਕਾਰ ਇਹਨਾਂ ਨੂੰ ਕੋਈ ਰਾਹਤ ਆਉਣ ਵਾਲੇ ਸਮੇਂ ਵਿੱਚ ਕਿਹੜੀ ਸਹਿਮਤੀ ਬਣਦੀ ਹੈ ਮੰਗਾਂ ਤੇ ਦਿੰਦੀ ਹੈ, ਕਿਉਂਕਿ ਇਹ ਕਿਹਾ ਗਿਆ ਸੀ ਕਿ ਅਸੀਂ ਉਦੋਂ ਤੱਕ ਨਹੀਂ ਝੁਕਾਂਗੇ ਅਫਸਰਾਂ ਦੇ ਵੱਲੋਂ ਜਦੋਂ ਤੱਕ ਸਾਡੇ ਅਫਸਰਾਂ ਦੇ ਖਿਲਾਫ ਕੀਤੀ ਗਈ ਨਜਾਇਜ਼ ਕਾਰਵਾਈ ਨੂੰ ਰੋਕਿਆ ਨਹੀਂ ਜਾਂਦਾ ਤੇ ਵਿਜੀਲੈਂਸ ਦੇ ਬਣਾਏ ਕੇਸ ਰੱਦ ਨਹੀਂ ਕੀਤੇ ਜਾਂਦੇ। ਉਹ ਘੁਰਕੀ ਉਹਨਾਂ ਵੱਲੋਂ ਵੀ ਵੱਟੀ ਗਈ, ਪਰ ਇੱਥੇ ਸਰਕਾਰ ਹਾਵੀ ਦਿਖਾਈ ਦੇ ਰਹੀ ਹੈ ਤੇ ਸਰਕਾਰ ਨੇ ਬਾਹਰ ਦਾ ਰਸਤਾ ਦਿਖਾ ਦਿੱਤਾ ਉਹਨਾਂ ਨਾਇਬ ਤਹਿਸੀਲਦਾਰਾਂ ਨੂੰ ਤੇ ਜਿਹੜੇ ਨੇ ਤਹਿਸੀਲਦਾਰਾਂ ਨੂੰ। ਔਰ ਆਮ ਲੋਕਾਂ ਨੇ ਵੀ ਪੰਜਾਬ ਸਰਕਾਰ ਦੇ ਵੱਡੀ ਗਿਣਤੀ ਵਿੱਚ ਲੋਕ ਇਸ ਦਾ ਸਵਾਗਤ ਕਰ ਰਹੇ ਨੇ ਕਿ ਸਾਡੀ ਲੁੱਟ ਬਹੁਤ ਮਚਾਈ ਹੈ ਅਫਸਰਾਂ ਨੇ। ਹਾਲਾਂਕਿ ਉਹਨਾਂ ਵਿੱਚੋਂ ਕੁਝ ਇਮਾਨਦਾਰ ਅਫਸਰ ਵੀ ਹੋਣਗੇ, ਪਰ ਜਦੋਂ ਕੈਂਚੀ ਚੱਲਦੀ ਹੈ ਤੇ ਉਸ ਦੇ ਵਿੱਚ ਫਿਰ ਸਾਰਿਆਂ ਦੇ ਖਿਲਾਫ ਇਕਸਾਰ ਕਾਰਵਾਈ ਹੋ ਜਾਂਦੀ ਹੈ। ਕਈਆਂ ਨੇ ਤੇ ਆਪਣੇ ਕੰਮ ਸਾਂਭ ਲਏ ਨੇ ਸਰਕਾਰ ਦੀ ਘੁਰਕੀ ਤੋਂ ਬਾਅਦ, ਚਾਹੇ ਯੂਨੀਅਨ ਦਾ ਹਿੱਸਾ ਨੇ ਨਹੀਂ ਨੇ। ਪ੍ਰੋਬੇਸ਼ਨ ਪੀਰੀਅਡ ਜਿਹੜੇ ਚੱਲ ਰਹੇ ਨੇ ਅੰਡਰ ਪ੍ਰੋਬੇਸ਼ਨ, ਉਹਨਾਂ ਨੇ ਖਾਸ ਕਰਕੇ ਆਪਣੇ ਕੰਮ ਸਾਂਭੇ ਨੇ, ਉਹ ਹੁਣ ਬਗਾਵਤ ਦੇ ਮੂਡ ਵਿੱਚ ਬਿਲਕੁਲ ਨਜ਼ਰ ਨਹੀਂ ਆ ਰਹੇ, ਕਿਉਂਕਿ ਉਹਨਾਂ ਨੂੰ ਡਰ ਹੈ। ਸਰਕਾਰ ਨੇ ਨੋਟਿਸ ਕੱਢਿਆ ਸੀ ਕਿ ਜੇ ਤੁਸੀਂ ਵੀ ਮਿਸਕੰਡਕਟ ਕੀਤਾ, ਪਰਫਾਰਮੈਂਸ ਮਾੜੀ ਦਿੱਤੀ, ਪਰਫਾਰਮੈਂਸ ਮਾੜੀ ਦਾ ਮਤਲਬ, ਮਿਸਕੰਡਕਟ ਦਾ ਮਤਲਬ ਸਾਫ਼ ਹੈ ਕਿ ਪੰਜਾਬ ਸਰਕਾਰ ਦੇ ਖਿਲਾਫ ਜੇਕਰ ਤੁਸੀਂ ਜਾਂਦੇ ਹੋ ਤਾਂ ਫਿਰ ਤੁਹਾਨੂੰ ਟਰਮੀਨੇਟ ਵੀ ਕੀਤਾ ਜਾ ਸਕਦਾ ਹੈ। ਤਾਂ ਉਸ ਘੁਰਕੀ ਤੋਂ ਬਾਅਦ ਅੰਡਰ ਪ੍ਰੋਬੇਸ਼ਨ ਚੱਲਣ ਵਾਲੇ ਸਾਰੇ ਆਪੋ ਆਪਣੇ ਕੰਮ ਦੇ ਉੱਤੇ ਨੇ। ਜਿਹੜੇ ਪੱਕੇ ਤੌਰ ਦੇ ਉੱਤੇ ਰੈਗੂਲਰ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਸਨ, ਉਹਨਾਂ ਨੂੰ ਜਿਨ੍ਹਾਂ ਜਿਹੜੇ ਅੜ ਗਏ ਆਪਣੀ ਗੱਲ ਦੇ ਉੱਤੇ, ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ। ਤਾਂ ਹੁਣ ਇਹ ਸਾਰੇ ਮਸਲੇ ਦੇ ਵਿੱਚੋਂ, ਕਸ਼ਮਕਸ਼ ਦੇ ਵਿੱਚੋਂ ਜਿਹੜੀ ਖਿੱਚੋਤਾਣ ਅਫਸਰਸ਼ਾਹੀ ਦੇ ਤੇ ਸਰਕਾਰ ਦੇ ਵਿਚਾਲੇ ਪੈਦਾ ਹੋ ਗਈ ਹੈ, ਹੁਣ ਦੇਖਦੇ ਹਾਂ ਕਿ ਉਸ ਦਾ ਹੱਲ ਅੱਗੇ ਜਾ ਕੇ ਕੀ ਨਿਕਲਦਾ ਹੈ। ਫਿਲਹਾਲ ਸਰਕਾਰ ਸਖਤ ਨਜ਼ਰ ਆ ਰਹੀ ਹੈ ਔਰ ਇਸ ਤਰ੍ਹਾਂ ਦੇ ਐਕਸ਼ਨ ਦਿਖਾ ਕੇ ਇਹ ਵੀ ਇੱਕ ਸੰਕੇਤ ਦਿੱਤਾ ਜਾ ਰਿਹਾ ਕਿ ਅਸੀਂ ਹੁਣ ਭ੍ਰਿਸ਼ਟਾਚਾਰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਪਰ ਅਖੀਰ ਦੇ ਵਿੱਚ ਜਦੋਂ ਵੀ ਭ੍ਰਿਸ਼ਟਾਚਾਰ ਦੀ ਗੱਲ ਆਉਂਦੀ ਹੈ, ਸਵਾਲ ਇਹ ਵੀ ਉੱਠਦਾ ਹੈ ਕਿ ਜੇਕਰ ਸਰਕਾਰ ਵਾਕਈ ਸੁਹਿਰਦ ਹੋ ਚੁੱਕੀ ਹੈ ਤੇ ਲੋਕ ਸਵਾਗਤ ਕਰ ਰਹੇ ਇਸ ਤਰ੍ਹਾਂ ਦੇ ਐਕਸ਼ਨ ਦਾ, ਤਾਂ ਫਿਰ aam aadmi party ਦੇ ਸੱਤਾ ਧਿਰ ਦੇ ਜਾਂ ਆਪੋਜੀਸ਼ਨ ਦੇ ਵਿਧਾਇਕਾਂ ਨੇ, ਜਿਨ੍ਹਾਂ ਨੇ ਇੱਕ ਕੱਖ ਤੋਂ ਲੱਖ ਬਣਾਇਆ, ਉਹਨਾਂ ਦੀ ਜਾਇਦਾਦ ਦੇ ਵੇਰਵੇ ਕਦੋਂ ਚੈੱਕ ਹੋਣਗੇ ਕਿ ਉਹਨਾਂ ਨੇ ਭ੍ਰਿਸ਼ਟਾਚਾਰ ਨਹੀਂ ਕੀਤਾ? ਕਈਆਂ ਦੇ ਤੇ ਵੀਡੀਓ ਸਬੂਤ ਵੀ ਸਾਹਮਣੇ ਆਉਣ ਲੱਗੇ ਨੇ, ਉਹਨਾਂ ਉੱਤੇ ਕਾਰਵਾਈ ਕਦੋਂ ਹੋਵੇਗੀ? ਇਹ ਵੀ ਪੰਜਾਬ ਸਰਕਾਰ ਲਈ ਇੱਕ ਵੱਡਾ ਚੈਲੰਜ ਤੇ ਚੁਣੌਤੀ ਰਹੇਗੀ, ਕਿਉਂਕਿ ਸਵਾਲ ਉਦੋਂ ਤੱਕ ਹੁੰਦਾ ਰਹੇਗਾ ਜਦੋਂ ਤੱਕ ਸਿਆਸਤਦਾਨਾਂ ਦੇ ਉੱਤੇ ਵੀ ਕੈਂਚੀ ਨਹੀਂ ਚੱਲਦੀ। ਜਿਵੇਂ ਕਿ ਅਫਸਰਸ਼ਾਹੀ, ਜਿਨ੍ਹਾਂ ਨੂੰ ਸਰਕਾਰ ਨੇ ਕਿਹਾ ਕਿ ਬਲੈਕਮੇਲ ਕਰਨ ਵਾਲਿਆਂ ਨੇ, ਭ੍ਰਿਸ਼ਟਾਚਾਰ ਕਰਨ ਵਾਲਿਆਂ ਨੂੰ ਅਸੀਂ ਬਖਸ਼ਾਂਗੇ ਨਹੀਂ, ਤਾਂ ਉਸੇ ਤਰ੍ਹਾਂ ਫਿਰ ਵਿਧਾਇਕਾਂ ਦੇ ਉੱਤੇ ਵੀ ਕਾਰਵਾਈ ਜਲਦ ਤੋਂ ਜਲਦ ਜ਼ਰੂਰ ਹੋ ਜਾਣੀ ਚਾਹੀਦੀ ਹੈ। ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।